ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀ ਬਸ ਅੱਜ ਲਈ ਸੀ ਗੱਡੀ, ਨਵੀਂ ਲਈ ਸੀ, ਤਾਂ ਮੈਂ ਤੇ ਸਿੱਧੂ ਸਾਹਿਬ ਤੇ ਬੇਟੀ ਤਾਂ ਅਸੀਂ ਇਧਰਲੇ ਘਰੋਂ ਚੱਲੇ ਆਂ ਤੇ ਉਧਰੋਂ ਵੱਡੇ ਦੀਦੀ ਤੇ ਪੋਤਿਆਂ ਨੂੰ ਲੈ ਕੇ ਤੇ ਨਾਲ ਜਾਵਾਂਗੇ ਅਸੀਂ Shri Muktsar Sahib ਮੱਥਾ ਟੇਕਣ ਵਾਸਤੇ।
ਕਿਉਂਕਿ ਜਦੋਂ ਉਸ ਮਾਲਕ ਦੀ ਕਿਰਪਾ ਹੋਈ ਹੋਵੇ ਤਾਂ ਉਹਦਾ ਸ਼ੁਕਰਾਨਾ ਵੀ ਕਰਨਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ। ਤਾਂ ਅਸੀਂ ਉੱਧਰੋਂ ਬੱਚਿਆਂ ਨੂੰ ਨਾਲ ਲਿਆ, ਬੱਚਿਆਂ ਨੂੰ ਅਤੇ ਵੱਡੇ ਦੀਦੀ ਨੂੰ, ਤਾਂ ਅਸੀਂ ਚਾਲੇ ਪਾ ਤੇ Shri Muktsar Sahib ਨੂੰ। ਤਾਂ ਜਾਂਦਿਆਂ ਹੋਇਆਂ ਬਰਸਾਤ ਵੀ ਇੰਨੀ ਸੀ ਵੀ ਬਹੁਤ ਜ਼ਿਆਦਾ, ਗੱਡੀ ਦੇ ਵਿੱਚ ਸ਼ਬਦ ਲੱਗੇ ਹੋਏ ਸੀ, ਤਾਂ ਕਰਕੇ ਮੈਂ ਇੱਥੇ ਆਵਾਜ਼ ਮਿਊਟ ਕੀਤੀ ਹੋਈ ਹੈ ਗੱਡੀ ਦੀ, ਮਤਲਬ ਸੌਰੀ, ਵੀਡੀਓ ਦੀ। ਤਾਂ ਵੱਡੇ ਦੀਦੀ ਦਾ ਪੋਤਾ, ਦੀਦੀ ਅਤੇ ਅੱਜ ਛੋਟੂ ਤਾਂ ਗਿਆ ਨਹੀਂ, ਗੁਰਨੂਰ ਤਾਂ, ਅਤੇ ਦੀਦੀ ਦੀ ਪੋਤੀ ਫਿਰ ਕਹਿੰਦੀ ਮੰਮਾ ਮੈਂ ਤਾਂ ਬਹੂੰਗੀ ਅੱਗੇ ਤੁਹਾਡੀ ਝੋਲੀ 'ਚ। ਉੱਧਰੋਂ ਬੇਟੀ ਉੱਧਰ ਨਾਲ ਸੀਗੀ ਅਤੇ ਅਸੀਂ ਦੋਵੇਂ ਅੱਗੇ ਬੈਠੇ ਹੋਏ ਸੀਗੇ। ਕਹਿੰਦੀ ਮੰਮਾ ਮੈਂ ਤਾਂ ਬੈਠੂੰਗਾ ਅੱਗੇ, ਕਹਿੰਦੀ ਬਰਸਾਤ ਦਾ ਵਧੀਆ ਮਜ਼ਾ ਲੈਂਦੇ ਜਾਵਾਂਗੇ। ਇਹਨਾਂ ਤੋਂ ਉਹਨਾਂ ਤੋਂ ਪੁੱਛ ਕੇ ਵੇਖੋ ਜਿਹੜੇ ਵਿਚਾਰੇ ਇਸ ਬਰਸਾਤ ਦੇ ਸਤਾਏ ਹੋਏ, ਜਿਹੜੇ ਘਰਾਂ ਤੋਂ ਬੇਘਰ ਹੋ ਗਏ, ਪਸ਼ੂ ਡੰਗਰ ਸਭ ਰੁੜ ਗਏ, ਬਹੁਤ ਦੁਖੀ ਹੈ ਪਰਮਾਤਮਾ। ਤਾਂ ਵਾਹਿਗੁਰੂ ਮਿਹਰ ਕਰੇ ਸਭ ਦੇ ਉੱਤੇ ਹੀ। ਤਾਂ ਅਸੀਂ ਇਸ ਤਰ੍ਹਾਂ ਬਸ ਵਿੱਚ ਵਿੱਚ ਦੀ ਮੈਂ ਥੋੜ੍ਹਾ ਜਿਹਾ ਵਿਊ ਲਿਆ ਸੀਗਾ, ਉਹ ਵੀ ਤਾਂ ਵੀ ਵੇਖੋ ਇੰਨੀ ਬਰਸਾਤ ਸੀ ਵੀ ਬਿਲਕੁਲ ਹਨੇਰਾ ਹੋ ਗਿਆ ਸੀ, ਲਾਈਟਾਂ ਜਗ ਗਈਆਂ ਸੀ ਗੱਡੀਆਂ ਦੀਆਂ। ਤਾਂ ਬਹੁਤ ਜ਼ਿਆਦਾ ਸਾਰੇ ਪਾਸੇ ਹੀ ਬਰਸਾਤ ਬਹੁਤ ਜ਼ਿਆਦਾ ਹੋਈ ਪਈ ਹੈ। ਲਓ ਜੀ, ਕਰਦਿਆਂ ਕਰਾਉਂਦਿਆਂ ਅਸੀਂ ਮੁਕਤਸਰ ਸਾਹਿਬ ਪਹੁੰਚ ਗਏ ਹਾਂ। ਅਸੀਂ ਭਾਈ ਮਹਾ ਸਿੰਘ ਦੀਵਾਨ ਹਾਲ ਵਾਲੀ ਸਾਈਡ ਤੋਂ ਗੱਡੀ ਐਂਟਰ ਕੀਤੀ ਗੁਰਦੁਆਰਾ ਸਾਹਿਬ ਦੇ ਅੰਦਰ, ਪਿੱਛੋਂ ਸਰਾਂ ਵਾਲੇ ਪਾਸਿਓਂ, ਤਾਂ ਜਿੱਧਰ ਲੰਗਰ ਹਾਲ ਹੈ। ਤਾਂ ਇਸ ਤਰ੍ਹਾਂ ਇੱਧਰੋਂ ਦੀ ਐਂਟਰ ਹੋ ਕੇ ਅਸੀਂ ਸਿੱਧੇ ਹੀ ਗਏ ਸਰਾਂ ਵਾਲੇ ਪਾਸੇ ਗਏ। ਤਾਂ ਸਰਾਂ ਵਾਲੇ ਪਾਸੇ ਜਾ ਕੇ ਐਂਡ 'ਤੇ ਅਸੀਂ ਗੱਡੀ ਲਾਈ ਸਰਾਂ ਦੇ ਨੇੜੇ ਹੀ, ਕਿਉਂਕਿ ਇਸ ਸਰਾਂ ਦੇ ਵਿੱਚ ਅਸੀਂ ਪਹਿਲਾਂ ਤਾਂ ਅਸੀਂ ਸਰਾਂ ਦੇ ਵਿੱਚ ਗਏ, ਕਿਉਂਕਿ ਇੱਥੇ ਵੱਡੇ ਦੀਦੀ ਦਾ ਜਵਾਈ ਮੈਨੇਜਰ ਲੱਗਿਆ ਹੋਇਆ। ਤਾਂ ਉੱਥੇ ਅਸੀਂ ਚਾਹ ਪਾਣੀ ਪੀਤਾ, ਚਾਹ ਪਾਣੀ ਪੀ ਕੇ ਫਿਰ ਅਸੀਂ ਮਿਲ ਕੇ ਉਹਨਾਂ ਨੂੰ ਅਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰ ਗਏ ਹਾਂ। ਤਾਂ ਇੱਧਰੋਂ ਉਦੋਂ ਮੈਂ ਵੀਡੀਓ ਸ਼ੂਟ ਕਰ ਰਹੀ ਸੀ ਤਾਂ ਸਾਰੇ ਗੁਰਦੁਆਰਾ ਸਾਹਿਬ ਦਾ, ਬਰਸਾਤ ਵੀ ਇੰਨੀ ਜ਼ਿਆਦਾ ਹੋ ਰਹੀ ਸੀ ਨਾ ਬੜੀ ਵੀ। ਤਾਂ ਇੱਥੇ ਮੈਂ ਹੁਣ ਗੁਰਦੁਆਰਾ ਸਾਹਿਬ ਦੇ ਇਹ ਤਾਂ ਜਿਹੜੇ 'ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਮੁਕਤਸਰ ਸਾਹਿਬ ਦੇ ਵਿੱਚ ਹੈ, ਜਿਹਨੂੰ ਪਹਿਲਾਂ ਇਹਦਾ ਨਾਂ ਸੀਗਾ ਖਦਰਾਣੇ ਦੀ ਢਾਬ। ਜਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤਾਂ ਪਾਤਸ਼ਾਹ ਨੇ ਆ ਕੇ ਇੱਥੇ ਬੇਦਾਵਾ ਪਾੜਿਆ ਤਾਂ ਸਿੰਘਾਂ ਨੂੰ ਮੁਕਤ ਕੀਤਾ, ਤਾਂ ਇੱਥੋਂ ਇਹਦਾ ਨਾਮ ਮੁਕਤਸਰ ਪੈ ਗਿਆ ਸੀਗਾ। ਤਾਂ ਉੱਥੇ ਅਸੀਂ ਮੱਥਾ ਟੇਕਿਆ। ਬਰਸਾਤ ਬਹੁਤ ਜ਼ਿਆਦਾ ਹੋ ਰਹੀ ਸੀਗੀ, ਅਸੀਂ ਬਾਹਰ ਨਹੀਂ, ਅਸੀਂ ਫਿਰ ਅੰਦਰੋਂ ਹੀ ਸਾਰਾ ਵਿਊ ਲੈ ਲਿਆ ਸੀ ਗੁਰਦੁਆਰਾ ਸਾਹਿਬ ਦਾ।
ਕਿਉਂਕਿ ਅੱਜ ਸੰਗਤ ਵੀ ਇੰਨੀ ਬਰਸਾਤ ਹੋਣ ਦੇ ਕਰਕੇ ਬਹੁਤ ਘੱਟ ਸੀਗੀ, ਕਿਤੇ ਕਿਤੇ ਹੀ ਕੋਈ ਜੀ ਆ ਰਿਹਾ ਸੀ, ਨਹੀਂ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹਮੇਸ਼ਾ ਹੀ ਸੰਗਤ ਦੀਆਂ ਰੌਣਕਾਂ ਲੱਗੀਆਂ ਹੁੰਦੀਆਂ ਬੜੀਆਂ ਵਧੀਆ। ਉਹਦਾ ਕਾਰਨ ਇਹੀ ਸੀਗਾ ਵੀ ਸਵੇਰ ਤੋਂ ਬਰਸਾਤ ਦਾ ਜ਼ਿਆਦਾ ਜ਼ੋਰ ਹੋਣ ਕਰਕੇ। ਤਾਂ ਜੈਸਮੀਨ ਤੇ ਦੀਦੀ ਦਾ ਪੋਤਾ ਤੇ ਸਿੱਧੂ ਸਾਹਿਬ ਇਹ ਅੱਗੇ ਸੀਗੇ ਤਿੰਨੇ, ਅਸੀਂ ਦੋਵੇਂ ਭੈਣਾਂ ਪਿੱਛੋਂ ਤੁਰੀਆਂ ਆਉਂਦੀਆਂ ਸੀਗੀਆਂ। ਤੇ ਇੱਥੇ ਬੇਟੀ ਵੀਡੀਓ ਬਣਾ ਰਹੀ ਸੀ। ਤਾਂ ਅੰਦਰੋਂ ਅਸੀਂ ਸਿੰਘ ਤੋਂ ਪੁੱਛ ਕੇ ਸਿਰਫ ਦਰਬਾਰ ਸਾਹਿਬ ਦੀ ਅੱਗੋਂ ਫਿਰ ਅਸੀਂ ਲਈ। ਮੈਂ ਕਿਹਾ ਅੰਦਰ ਵੀ ਥੋੜ੍ਹੇ ਜਿਹੇ ਤੁਹਾਨੂੰ ਦਰਸ਼ਨ ਕਰਵਾ ਦਈਏ। ਅਸੀਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਤਾਂ ਅਸੀਂ ਬਾਹਰ ਨੂੰ ਨਿਕਲ ਗਏ ਸੀ ਇੱਧਰੋਂ। ਇੱਧਰੋਂ ਜਦੋਂ ਬਾਹਰ ਨੂੰ ਜਾਈਦਾ ਤੇ ਇੱਧਰੋਂ ਫਿਰ ਪ੍ਰਸ਼ਾਦ ਲੈ ਕੇ ਅਸੀਂ ਉਸ ਤੋਂ ਬਾਅਦ ਅਸੀਂ ਪਿਛਲੇ ਪਾਸੇ ਜਿੱਥੇ ਅੰਗੀਠਾ ਸਾਹਿਬ ਗੁਰਦੁਆਰਾ ਦੇ ਵੀ ਦਰਸ਼ਨ ਕੀਤੇ।
ਬੜੇ ਚਿੱਕੜ ਦੂਰ ਭਰ ਨਾਗ ਪਿਆਰੇ ਨੇਹੁ, ਚੱਲਾਂ ਤਾਂ ਭਿਜੈ ਕੰਬਲੀ ਰਹਉ ਤਾਂ ਸੁਖੈ ਨੇਹੁ। ਭਿਜੋ ਸਿਜੋ ਕੰਬਲੀ ਅੱਲਾਹ ਵਰਸੈ ਮੇਹੁ, ਜਾਏ ਮਿਲਾਂ ਤਿਨਾ ਸੱਜਣਾ ਤੁਠੋ ਨਾਹੀ ਨੇਹੁ ਦੇ ਮਾਵਾ ਸੰਸਾਰ। ਪੂਰੇ ਸਤਿਗੁਰੂ ਜੀ ਦੇ ਚਰਨਾਂ 'ਚ ਜੁੜ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਸਾਹਿਬ ਸਤਿਗੁਰੂ ਸ੍ਰੀ ਗੁਰੂ।
ਇਸ ਤੋਂ ਬਾਅਦ ਅਸੀਂ ਕਰ ਦਿੱਤੀ ਘਰ ਦੀ ਵਾਪਸੀ। ਤੇ ਘਰ ਦੀ ਵਾਪਸੀ ਵੇਲੇ ਆਉਂਦੇ ਹੋਏ ਅਸੀਂ ਦੂਸਰੀ ਸਾਈਡ ਨੂੰ ਗੱਡੀ ਕੱਢ ਲਈ ਸੀ ਤੇ ਉਧਰੋਂ ਆਉਂਦਿਆਂ ਹੋਇਆਂ ਅਸੀਂ ਕਿਲੀ ਪਿੱਸੀਆਣੇ ਗਏ ਚਲੇ ਕੰਟੀਨ 'ਤੇ। ਕੰਟੀਨ ਤੋਂ ਥੋੜ੍ਹਾ ਜਿਹਾ ਘਰ ਦਾ ਸਮਾਨ ਲੈਣ ਵਾਲਾ ਸੀਗਾ, ਤਾਂ ਉਹਦੇ ਵਾਸਤੇ ਮੈਂ ਕੰਟੀਨ ਦਾ ਸਿਰਫ ਬਾਹਰੀ ਦ੍ਰਿਸ਼ ਦਿਖਾ ਰਹੀ ਹਾਂ। ਸੌਰੀ ਟੂ ਸੇ, ਇਹਦੇ ਵਾਸਤੇ ਅੱਗੋਂ ਮੈਂ ਨਹੀਂ ਸ਼ੂਟ ਕਰ, ਮਤਲਬ ਕਿ ਅਲਾਊਡ ਹੀ ਨਹੀਂ ਹੈਗਾ ਗਾ ਸ਼ੂਟ ਕਰਨਾ। ਸਿਰਫ ਗੇਟ ਤੱਕ ਹੀ ਮੈਂ ਕੀਤਾ ਹੋਇਆ। ਗੇਟ ਤੋਂ ਬਾਅਦ ਅੰਦਰ ਜਾ ਕੇ ਕੈਮਰਾ ਬੰਦ ਕਰ ਲਿਆ ਸੀਗਾ। ਸਿਰਫ ਬਾਹਰਲੀ ਬਾਹਰਲੀ ਜਿਹੜੀ ਸੜਕ ਸੀਗੀ, ਉੱਥੇ ਉੱਥੇ ਹੀ ਵਿਖਾਇਆ ਸੀ ਇਕੱਲਾ ਮੈਂ।
ਗੁਰੂ ਘਰ ਅਸੀਂ ਦਰਸ਼ਨ ਕੀਤੇ, ਦਰਸ਼ਨ ਮੇਲਾ ਕਰਕੇ ਅਸੀਂ ਫਿਰ ਵਾਪਸੀ ਨੂੰ ਚਾਲੇ ਪਾਤੇ। ਆਉਂਦਿਆਂ ਹੋਇਆਂ ਅਸੀਂ ਫਿਰ ਕਿਲੀ ਭਿੱਸੀਆਣੇ ਆਉਂਦੇ ਹੋਏ ਕੰਟੀਨ ਤੋਂ ਵੀ ਹੋ ਕੇ ਆਏ। ਕੰਟੀਨ ਤੋਂ ਥੋੜਾ ਜਿਹਾ ਘਰ ਦਾ ਜ਼ਰੂਰੀ ਸਮਾਨ ਸੀ ਲਿਆਉਣ ਵਾਲਾ, ਉਹ ਲਿਆਂਦਾ। ਤਾਂ ਹੁਣ ਅਸੀਂ ਆ ਗਏ ਘਰ ਦੇ ਨੇੜੇ।
ਇਧਰੋਂ ਤਾਂ ਚਲੋ ਚਲੇ ਜਾਣਗੇ। ਅੱਗੋਂ ਵੀ ਸਮਾਨ ਪਾ ਲਿਆ ਸੀਗਾ। ਆ ਲਓ, ਫੜਿਓ ਫੜਿਓ, ਅੱਗੋਂ ਵੀ ਪਾਓ ਸਮਾਨ ਇਹਦੇ ਵਿੱਚ।
ਆ ਵਿੱਚੇ ਪਤਾ ਨਹੀਂ ਫੋਨ ਹੈ ਕਿ ਕੀ ਹੈ। ਦੂਜੇ ਉੱਧਰ ਆ ਪਰਲੇ ਪਾਸੇ।